ਗੱਡੀ ਨਾਲ ਉਹਨਾਂ ਦੀ ਨਾਲ ਟੱਚ ਹੋਈ, ਉਹਨਾਂ ਦੇ ਕੋਈ ਅੱਗੇ ਲੱਗਾ ਸੀ ਗਾਡਰ ਜਾਂ ਕੋਈ ਤਕੜਾ ਜੀ।
ਅੱਛਾ।
ਉਹਦੇ ਕਰਕੇ ਮੇਰੇ ਸ- ਆਹ ਪੱਟ ਤੇ ਸੱਟ ਆਈ, ਪੱਟ ਕਰੈਕ ਆ, ਇਹ ਵਿੱਚ ਰਾੜ ਪਾਈ ਹੋਈ ਹੈ।
ਅੱਛਾ।
ਤੇ ਐਸਐਸਪੀ ਸਾਹਿਬ ਕੋਲੇ, ਡੀਐਸਪੀ ਸਾਹਿਬ ਤੱਕ ਹੀ, ਮਤਲਬ ਕਿ ਕੋਈ ਸੁਣਵਾਈ ਨਹੀਂ ਹੋਈ ਜੀ।
ਅੱਛਾ। ਅੱਛਾ, ਤੇ ਆ ਆਪਣਾ ਬਾਈ ਜੀ ਦੇ ਬ੍ਰਦਰ ਆ ਵੱਡੇ ਤੇ ਆ ਬਾਈ ਜੀ ਦੇ ਬਾਪੂ ਆ, ਤੇ ਆਪਾਂ ਬਾਈ ਜੀ ਦੇ ਬ੍ਰਦਰ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਤੁਸੀਂ ਉੱਥੇ ਐਕਸੀਡੈਂਟ ਵਾਲੀ ਥਾਂ ਤੇ ਗਏ ਸੀ, ਤੁਸੀਂ ਕੀ ਦੇਖਿਆ ਉੱਥੇ?
ਉੱਥੇ ਵੀਰ ਜੀ ਸਭ ਤੋਂ
ਸਤਿ ਸ਼੍ਰੀ ਅਕਾਲ ਬਾਈ ਜੀ।
ਸ-
ਅਹ ਕੀ ਗੱਲਬਾਤ ਬਣ ਗਈ ਬਾਈ?
ਸਰ, ਐਕਸੀਡੈਂਟ ਹੋਇਆ ਸੀ ਮੇਰਾ ਜੀ।
ਅੱਛਾ, ਤੇ ਕਦੋਂ ਮਤਲਬ ਹੋਇਆ, ਕਿਵੇਂ ਹੋਇਆ ਜੀ?
ਇਹ ਸਰ ਪੰਦਰਾਂ ਤਰੀਕ ਨੂੰ ਹੋਇਆ ਜੀ, ਪੰਜਵੇਂ ਮਹੀਨੇ ਦੀ।
ਅੱਛਾ ਜੀ।
ਮੈਂ ਗਿਆ ਸੀ ਬਠਿੰਡੇ ਆਪਦੇ ਬੱਚੇ ਦੀ ਰਿਪੋਰਟਾਂ ਦਿਖਾਉਣ ਵਾਸਤੇ ਜੀ।
ਅੱਛਾ ਜੀ।
ਉਧਰੋਂ ਮੈਂ ਡਾਕਟਰ ਨੂੰ ਰਿਪੋਰਟਾਂ ਦਿਖਾ ਕੇ ਵਾਪਸੀ ਤੇ ਆਈ ਜਾਂਦਾ ਸੀ ਜੀ।
ਅੱਛਾ ਜੀ।
ਤੇ ਅਚਾਨਕ ਹੀ ਜਿਹੜੇ ਕੋਠੇ ਚੇਤ ਸਿੰਘ ਵਾਲੇ ਜੀ, ਭਲਾਈਆਂ ਨੇ ਕੋਲੇ, ਉਧਰੋਂ ਇੱਕ ਮੁ- ਮੁਕਤਸਰ ਵਾਲੀ ਸਾਈਡ ਤੋਂ ਗੱਡੀ ਜਾਈ ਜਾਂਦੀ ਸੀਗੀ।
ਹਾਂਜੀ। ਅੱਛਾ ਅੱਛਾ, ਹਾਂਜੀ। ਅੱਛਾ ਜੀ।
ਮੈਂ ਉਧਰੋਂ ਆਈ ਜਾਂਦਾ ਸੀਗਾ ਜੀ।
ਅੱਛਾ ਜੀ।
ਉਹਨੂੰ ਪਤਾ ਨਹੀਂ ਕੀ ਹੋਇਆ ਜੀ, ਮੈਂ ਉਹਦੀ ਸਪੀਡ ਵੀ ਸਲੋ ਸੀ ਮੇਰੀ, ਕੋਈ ਜ਼ਿਆਦਾ ਨਹੀਂ ਸੀਗੀ ਜੀ।
ਅੱਛਾ ਜੀ।
ਸੱਠ ਪੈਂਹਠ ਦੀ ਸਪੀਡ ਤੇ ਆਈ ਜਾਂਦਾ ਸੀ।
ਅੱਛਾ ਜੀ।
ਤੇ ਸਰ, ਉਹਨਾਂ ਨੂੰ ਪਤਾ ਨਹੀਂ ਕਿ ਗੱਡੀ ਬਹੁਤ ਤੇਜ਼ ਸੀ ਉਹਨਾਂ ਦੀ, ਮੇਰੇ ਵਾਲੀ ਸਾਈਡ ਤੇ ਲਿਆ ਕੇ ਉਹਨਾਂ ਨੇ ਬਿਲਕੁਲ ਹੀ ਮੇਰੇ ਸਾਹਮਣੇ ਕਰਤੀ ਗੱਡੀ।
ਅੱਛਾ ਜੀ।
ਜਦੋਂ ਸਾਹਮਣੇ ਕਰੀ ਗੱਡੀ, ਤੇ ਗੱਡੀ ਨਾਲ ਉਹਨਾਂ ਦੀ ਨਾਲ ਟੱਚ ਹੋਈ, ਉਹਨਾਂ ਦੇ ਕੋਈ ਅੱਗੇ ਲੱਗਾ ਸੀ ਗਾਡਰ ਜਾਂ ਕੋਈ ਤਕੜਾ ਜੀ।
ਅੱਛਾ ਜੀ। ਅੱਛਾ।
ਉਹਦੇ ਕਰਕੇ ਮੇਰੇ ਸ- ਆਹ ਪੱਟ ਤੇ ਸੱਟ ਆਈ, ਪੱਟ ਕਰੈਕ ਆ, ਇਹ ਵਿੱਚ ਰਾੜ ਪਾਈ ਹੋਈ ਹੈ।
ਅੱਛਾ, ਤੇ ਉੱਥੇ ਤੁਹਾਡਾ ਕੋਈ ਕੇਸ ਕੁਸ ਨਹੀਂ ਦਰਜ ਕੀਤਾ ਜੀ ਉਹਨਾਂ ਨੇ?
ਨਹੀਂ ਸਰ, ਉਹਨਾਂ ਨੇ ਤਾਂ ਪਹਿਲਾਂ ਤਾਂ ਸਾਡੇ ਬਿਆਨ ਲੈਣ ਹੀ ਨਹੀਂ ਆਏ ਜੀ।
ਅੱਛਾ।
ਬਿਆਨ ਸਾਡੇ ਪੰਦਰਾਂ ਤਰੀਕ ਨੂੰ ਐਕਸੀਡੈਂਟ ਹੋਇਆ, ਛੱਬੀ ਤਰੀਕ ਨੂੰ ਬਿਆਨ ਲੈਣ ਆਏ।
ਅੱਛਾ, ਤੇ ਮਤਲਬ ਨਾ ਤੁਹਾਡੇ ਤੇ ਕੇਸ ਦਰਜ ਕੀਤਾ ਤੇ ਨਾ ਉਹਨਾਂ ਤੇ ਕੀਤਾ?
ਨਾ ਜੀ, ਨਾ ਜੀ, ਉਹਨਾਂ ਨੇ ਸਾਡੇ ਬਹੁਤ ਚੱਕਰ ਲਵਾਈ।
ਅੱਛਾ ਜੀ।
ਤੇ ਨਹੀਂ ਗੱਲ ਸੁਣੀ। ਪਹਿਲਾਂ ਅਸੀਂ ਪੰਚਾਇਤਾਂ ਲੈ ਕੇ ਵੀ ਗਏ ਹੋਏ ਚੌਂਕੀ 'ਚ ਉੱਥੇ।
ਅੱਛਾ ਜੀ।
ਫਿਰ ਬਠਿੰਡੇ ਵੀ ਐਸਐਸਪੀ ਸਾਹਿਬ ਕੋਲੇ, ਡੀਐਸਪੀ ਸਾਹਿਬ ਤੱਕ ਹੀ, ਮਤਲਬ ਕਿ ਕੋਈ ਸੁਣਵਾਈ ਨਹੀਂ ਹੋਈ ਜੀ।
ਅੱਛਾ। ਅੱਛਾ, ਤੇ ਇਕੱਲੇ ਤੁਸੀਂ ਹੀ ਘਰੇ ਕਮਾਉਣ ਵਾਲੇ?
ਹਾਂਜੀ, ਇਕੱਲੇ।
ਤੇ ਫਿਰ ਹੁਣ ਘਰ ਦਾ ਗੁਜ਼ਾਰਾ ਕਿਵੇਂ?
ਬਸ ਸਹੀ ਸਰ ਹੋਈ ਜਾਂਦਾ ਜੀ, ਕੁਛ ਕੋਈ ਦੇ ਜਾਂਦਾ ਕੁਛ।
ਘਰਾਂ ਚੋਂ ਦੇ ਜਾਂਦੇ, ਕੁਛ ਰਿਸ਼ਤੇਦਾਰ ਦੇ ਜਾਂਦੇ।
ਰਿਸ਼ਤੇਦਾਰ ਦੇ ਜਾਂਦੇ। ਅੱਛਾ। ਆ ਆਪਣਾ ਬਾਈ ਜੀ ਦੇ ਬ੍ਰਦਰ ਆ ਵੱਡੇ ਤੇ ਆ ਬਾਈ ਜੀ ਦੇ ਬਾਪੂ ਆ, ਤੇ ਆਪਾਂ ਬਾਈ ਜੀ ਦੇ ਬ੍ਰਦਰ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਤੁਸੀਂ ਉੱਥੇ ਐਕਸੀਡੈਂਟ ਵਾਲੀ ਥਾਂ ਤੇ ਗਏ ਸੀ, ਤੁਸੀਂ ਕੀ ਦੇਖਿਆ ਉੱਥੇ?
ਉੱਥੇ ਵੀਰ ਜੀ ਸਭ ਤੋਂ ਪਹਿਲਾਂ ਤਾਂ ਮੈਂ ਚੈਨਲ ਦਾ ਧੰਨਵਾਦ ਕਰਦਾ ਕਿ ਸਾਡੀ ਇਹਨਾਂ ਦੇ ਮਾਧਿਅਮ ਰਾਹੀਂ ਸਾਡੀ ਸਰਕਾਰ ਕੋਲੇ ਗੱਲ ਜਾਊਗੀ ਤੇ ਸਾਡੀ ਗੱਲਬਾਤ ਸੁਣੀ ਜਾਊਗੀ। ਪ੍ਰਸ਼ਾਸਨ ਨੇ ਸਾਡੇ ਨਾਲ ਚੰਗਾ ਨਹੀਂ ਕੀਤਾ। ਪ੍ਰਸ਼ਾਸਨ ਨੇ ਤਾਂ ਪੂਰੇ ਦਾ ਪੂਰਾ ਜਿੱਥੋਂ ਅਸੀਂ ਐਕਸੀਡੈਂਟ ਸ਼ਾਇਦ ਰੋਡ ਤੇ ਹੋਇਆ ਵਿਆ ਵੀ ਉੱਥੇ ਦੇਖਿਆ ਗਿਆ, ਉਹ ਉੱਥੇ ਡਿਪਟੀ ਸਾਹਿਬ ਆਏ ਦੇਖਣ, ਤਾਂ ਸਾਡੀ ਗੱਡੀ ਜਮਾਂ ਕੱਚੇ ਸਾਈਡ ਤੇ ਜਿੱਥੇ ਮੋਟਰਸਾਈਕਲ ਵਾਲੀ ਲਾਈਨ ਤੋਂ ਵੀ ਬਾਹਰ ਪਈ ਵੀ ਹੈ, ਸਾਡਾ ਉਵੇਂ ਉੱਥੇ ਡੀਜ਼ਲ ਡੁੱਲਿਆ ਹੋਇਆ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਉਹ ਉਹਨਾਂ ਦਾ ਕਹਿਣ ਦਾ ਮਤਲਬ ਆ ਵੀ ਇਹ ਰੋਂਗ ਸਾਈਡ ਆ ਕੇ ਮਰੀ ਹੈ।
ਅੱਛਾ ਜੀ।
ਪਰ ਹੋਇਆ ਕਿ ਨਾ ਤਾਂ ਸੜਕ ਤੇ ਕੋਈ ਸਕ੍ਰੈਚ ਹੈ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੋਂਗ ਸਾਈਡ ਵੱਜ ਕੇ ਗੱਡੀ ਆਪਦੀ ਸਾਈਡ ਤੇ ਆ ਕੇ ਨਹੀਂ ਵਾਪਸ ਉੱਥੇ ਆ ਕੇ ਰੁਕ ਸਕਦੀ ਹੈ ਨਾ।
ਅੱਛਾ। ਅੱਛਾ, ਹਾਂਜੀ ਹਾਂਜੀ।
ਜਿਹੜੇ ਹਿਸਾਬ ਨਾਲ ਗੱਡੀ ਡੈਮੇਜ ਹੋਈ ਆ ਤਾਂ ਸੜਕ ਪੱਟ ਕੇ ਲਿਆ ਕੇ ਇੱਧਰ ਤਾਂ ਹੋ ਸਕਦੀ ਸੀ, ਪਰ ਵਿਦਆਊਟ ਸਕ੍ਰੈਚ ਨਹੀਂ ਆ ਸਕਦੀ ਸੀ ਉੱਥੋਂ ਤੱਕ। ਉਹਨਾਂ ਦਾ ਇਹ ਕਹਿਣਾ ਜੀ। ਤੇ ਕਿਲੀ ਚੌਂਕੀ ਤੋਂ ਲੈ ਕੇ ਇਹਦੇ ਤਿੰਨ ਚਾਰ ਸਟਾਫ ਬੰਦ ਜਿਹੜੇ ਉਹਨਾਂ ਦੇ, ਤੇ ਉਹਨਾਂ ਨੇ ਤੋਂ ਲੈ ਕੇ ਤੇ ਐਸਐਸਪੀ ਦਫ਼ਤਰ ਤੱਕ ਹਰੇਕ ਬੰਦੇ ਦਾ ਇਹੋ ਕਹਿਣਾ ਸੀ ਕਿ ਇਹਨਾਂ ਦੀ ਆਲਟੋ ਵਾਲੀ ਗੱਡੀ ਦਾ ਦੀ ਗਲਤੀ ਹੈ, ਪਰ ਗਲਤੀ ਹੈ ਨਹੀਂ ਸੀ।
ਹਾਂਜੀ,
ਪਰ ਸ਼ਾਇਦ ਉਹਨਾਂ ਨੂੰ ਕੋਈ ਪੋਲੀਟੀਕਲ ਦਬਾਅ ਸੀਗਾ ਉਹਨਾਂ ਤੇ, ਪੋਲੀਟੀਕਲ ਦਾ ਉਹਨਾਂ ਨੂੰ ਕਿਸੇ ਨੇ ਸ- ਸਹਾਇਤਾ ਦਿੱਤੀ ਵੀ ਸੀ। ਪਰ ਅਸੀਂ ਗਰੀਬ ਬੰਦੇ ਸੀ, ਸਾਡੀ ਕਿਸੇ ਨੇ ਸੁਣਵਾਈ ਕੀਤੀ ਨਹੀਂ।
ਅੱਛਾ।
ਅਸੀਂ ਬਹੁਤ ਭਕਾਈ ਕੀਤੀ, ਘੱਟੋ ਘੱਟ ਤਿੰਨ ਅਸੀਂ ਚੱਕਰ ਮਾਰੇ ਐਸਐਸਪੀ ਦਫ਼ਤਰ, ਤਾਂ ਡੀਐਸਪੀ ਦਫ਼ਤਰ, ਤਾਂ ਇੱਥੇ ਚੌਂਕੀ ਤਾਂ ਅਸੀਂ ਬਹੁਤ ਜ਼ਿਆਦਾ ਚੱਕਰ ਮਾਰੇ।
ਅੱਛਾ ਜੀ।
ਉਹ ਇੰਚਾਰਜ ਵੀ ਚੌਂਕੀ ਦਾ ਚੇਂਜ ਹੋ ਕੇ ਆ ਗਿਆ ਬਿਆਨ, ਪਰ ਉਹਨਾਂ ਨੇ ਇੱਕੋ ਹੀ ਗੱਲ ਦੱਸ ਕਿ ਕਹੀ ਕਿ ਜਿੰਨੇ ਵਾਰੀ ਅਸੀਂ ਗਏ ਉਹਨਾਂ ਨੇ ਇੱਕੋ ਹੀ ਗੱਲ ਕਹੀ ਵੀ ਆਲਟੋ ਵਾਲਿਆਂ ਦੀ ਗਲਤੀ, ਆਲਟੋ ਵਾਲਿਆਂ ਦੀ ਗਲਤੀ। ਸਾਡੇ ਤੇ ਇਸ ਗੱਲ ਦਾ ਪੂਰਾ ਪ੍ਰੈਸ਼ਰ ਬਣਾਈ ਰੱਖਿਆ ਉਹਨਾਂ ਨੇ।
ਅੱਛਾ। ਤੇ ਬਾਪੂ ਜੀ, ਆਪਣਾ ਅਹ, ਜਿਨ੍ਹਾਂ ਨਾਲ ਤੁਹਾਡਾ ਐਕਸੀਡੈਂਟ ਹੋਇਆ ਤੁਹਾਡੇ ਬੇਟੇ ਦਾ, ਉਹਨਾਂ ਨੇ ਤੁਸੀਂ ਉਹਨਾਂ ਨਾਲ ਸਿੱਧੀ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ। ਸਿੱਧੀ ਗੱਲਬਾਤ ਉਹਨਾਂ ਨੇ ਕਰੀ ਨਹੀਂ ਜੀ। ਸਾਨੂੰ ਇੱਕ ਵਾਰੀ ਕਿਹਾ ਕਿ ਤੁਸੀਂ ਆ ਜਾਓ ਬਈ, ਤੇ ਉਹਨਾਂ ਨੂੰ ਵੀ ਬੁਲਾਉਣੇ ਆ।
ਅੱਛਾ ਜੀ। ਅੱਛਾ।
ਅਸੀਂ ਤਾਂ ਦਸ ਵਜੇ ਜਾ ਕੇ ਬਹਿ ਗਏ, ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ, ਤੇ ਉਹਨਾਂ ਨੂੰ ਪੰਜ ਵਜੇ ਤੱਕ ਬੁਲਾਏ ਨਹੀਂ।
ਅੱਛਾ ਜੀ। ਅੱਛਾ, ਤੁਹਾਨੂੰ ਉੱਥੇ ਬਿਠਾਈ ਰੱਖਿਆ?
ਸਾਨੂੰ ਬਿਠਾਈ ਰੱਖਿਆ, ਸਾਨੂੰ ਤਾਂ ਬਹੁਤ ਖਰਾਬ ਕਰਿਆ ਜੀ, ਜਿੰਨਾ ਵੀ ਆਖਦੀ ਉਹਨਾਂ ਹੀ ਖਰਾਬ ਕਰਿਆ।
ਅੱਛਾ।
ਐਂ ਕਰਦੇ ਰਹੇ ਸਾਡੇ ਨਾਲ, ਦੱਸੋ ਕੀ ਕਰੀਏ ਫਿਰ। ਤੇ ਫਿਰ ਜਦੋਂ ਦੂਜੀ ਵਾਰ ਫਿਰ ਗਏ, ਫਿਰ ਸਾਨੂੰ ਆਦੇ ਪਹਿਲਾਂ ਤਾਂ ਜਿਹੜਾ ਉੱਥੋਂ ਦਾ ਇੰਚਾਰਜ ਮੁਨਸ਼ੀ ਸੀਗਾ, ਉਹ ਆਂਹਦਾ ਵੀ ਤੁਹਾਨੂੰ ਮੈਂ ਪੰਜਾਹ ਹਜ਼ਾਰ ਰੁਪਇਆ ਦਵਾ ਦੂੰਗਾ।
ਅੱਛਾ ਜੀ। ਅੱਛਾ।
ਤੇ ਕਦੋਂ ਉੱਥੇ ਗਿਆ ਤੇ ਵੀ ਦਿੰਦਾ ਸੀ ਤਾਂ ਦਸ ਹਜ਼ਾਰ ਹੀ ਦਿਆਂਗੇ। ਤੇ ਫਿਰ ਦੱਸੋ ਕੀ ਕਰੀਏ, ਗਰੀਬ ਬੰਦੇ ਅਸੀਂ। ਤੇ ਇਹਦੇ ਤੇ ਦੋ ਲੱਖ ਰੁਪਇਆ ਆਉਣ ਲੱਗ ਗਿਆ, ਤੇ ਅਜੇ ਛੇ ਮਹੀਨੇ ਕੰਮ ਨਹੀਂ ਕਰ ਸਕਦਾ।
ਇਹੋ ਜਿਹੀਆਂ ਗੱਲਾਂ ਸਾਡੇ ਨਾਲ ਕਰਦੇ ਰਹੇ ਜੀ।
ਅੱਠ ਟੋਟਲ ਅੱਠ ਜਣਿਆਂ ਦਾ ਪਰਿਵਾਰ ਹੈ ਜੀ ਸਾਡਾ।
ਅੱਛਾ ਜੀ।
ਅੱਠ ਜਣਿਆਂ ਦਾ ਪਰਿਵਾਰ ਆ, ਤਿੰਨ ਤਿੰਨ ਬੱਚੇ ਆ ਸਾਡੇ, ਦੋਨੇ ਜੀ ਇਹ ਆ ਤੇ ਤਿੰਨ ਜਣੇ ਅਸੀਂ ਆ। ਮੇਰੀ ਮੰਮੀ ਡੈਡੀ।
ਨਹੀਂ, ਕਮਾਉਣ ਵਾਲਾ ਇਕੱਲਾ ਬਾਈ ਸੀ ਬਾਈ?
ਕਮਾਉਣ ਵਾਲਾ ਇਕੱਲਾ ਇਹੀ ਸੀ। ਬ- ਬ- ਬਾਪੂ ਜੀ ਦੀ ਉਮਰ ਹੈਗੀ ਹੈ ਤਿਹੱਤਰ ਸਾਲ, ਮੈਂ ਸੱਤਰ ਪਰਸੈਂਟ ਹੈਂਡੀਕੈਪਟ ਹਾਂ ਤੇ ਬਾਕੀ ਆ ਸਾਡੇ ਬੱਚੇ ਆ।
ਬੱਚਾ ਵੀ ਬਿਮਾਰ ਹੈ।
ਅੱਛਾ, ਬੱਚੇ ਦਾ ਤੁਸੀਂ ਦੱਸ ਰਹੇ ਸੀ, ਬੱਚੇ ਨੂੰ ਕੀ ਸਮੱਸਿਆ ਜੀ ਤੁਹਾਡੇ ਬੱਚੇ ਨੂੰ?
ਉਹ ਗੁਰਦੇ ਦੀ ਚਰਬੀ ਖੁਰ ਸੀ ਉਹਨਾਂ ਦੀ।
ਅੱਛਾ, ਤੇ ਉਹਦੀ ਦਾ- ਅੱਛਾ ਜੀ।
ਅਹ ਫਰੀਦਕੋਟੋਂ ਇਲਾਜ ਚੱਲਦਾ ਸੀ ਵੀਰੇ। ਮੈਂ ਉੱਥੇ ਬਠਿੰਡੇ ਤੋਂ ਵਿਖਾਉਣ ਗਿਆ ਸੀ ਕੱਲੀਆਂ ਰਿਪੋਰਟਾਂ, ਹਜੇ ਤਾਂ ਬੱਚਾ ਹੈ ਨਹੀਂ ਸੀ ਨਾਲ।
ਅੱਛਾ ਅੱਛਾ ਜੀ।
ਕੱਲੀਆਂ ਰਿਪੋਰਟਾਂ ਵਿਖਾਉਣ ਗਿਆ ਸੀ ਡਾਕਟਰ ਤੋਂ।
ਅੱਛਾ, ਉਹਦੀ ਬੱਚੇ ਬੱਚੇ ਦੀ ਦਵਾਈ ਆਉਂਦੀ ਕਾਫੀ ਮਹਿੰਗੀ।
ਉਧਰੋਂ ਵਾ ਹਾਂਜੀ ਹਾਂਜੀ, ਉਹਦੇ ਤੇ ਮੈਂ ਛੇ ਲੱਖ ਰੁਪਈਆ ਵਾਂਗੂ ਲਾਈ ਬੈਠਾ ਜੀ।
ਅੱਛਾ।
ਹਜੇ ਵੀ ਉਹ ਬੱਚਾ ਸਹੀ ਨਹੀਂ ਗੇ। ਪੈਸਿਆਂ ਕੰਨੋਂ ਉਹਦਾ ਇਲਾਜ ਬੰਦ ਕਰਿਆ ਸੀਗਾ ਅਸੀਂ, ਸਾਡੇ ਕੋਲ ਪੈਸੇ ਹੈ ਨਹੀਂ ਸੀ।
ਅੱਛਾ।
ਤੇ ਰਿਪੋਰਟਾਂ ਵੀ ਅਸੀਂ ਪੈਸੇ ਇਕੱਠੇ ਕਰਕੇ ਅਸੀਂ ਆਖਿਆ ਚੱਲ ਉਹਨੂੰ ਉਹਦਾ ਇਲਾਜ ਕਰਾਵਾਂਗੇ ਜੀ, ਤੇ ਰਿਪੋਰਟਾਂ ਤਾਂ ਹੀ ਦਿਖਾਉਣ ਗਿਆ ਸੀ।
ਅ ਪ੍ਰਸ਼ਾਸਨ ਦੀਆਂ ਗਲਤੀਆਂ ਕਾਰਨ ਤੇ ਰਾਜਨੀਤਿਕ ਦਬਾਅ ਕਾਰਨ ਇਸ ਗਰੀਬ ਬੰਦੇ ਦੀ ਮਦਦ ਨਹੀਂ ਹੋਈ। ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਆ ਵੀ ਇਹਨਾਂ ਤੇ ਇਹਨਾਂ ਦੇ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸੋ ਧੰਨਵਾਦ ਜੀ। ਨੂੰ ਡੂਢ ਤੋਂ ਦੋ ਮਹੀਨੇ ਹੋ ਗਏ ਥਾਣੇ ਤੇ ਚੱਕਰ ਲਾਉਂਦੇ ਹੋਏ, ਉਹਨਾਂ ਦਾ ਪਤਾ ਨਹੀਂ ਕਿੰਨਾ ਕੀ ਰਾਜਨੀਤਿਕ ਦਬਾਅ ਜਿਹੜਾ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਤੁਹਾਡੇ ਸਾਰੇ ਅੱਗੇ ਇਹੀ ਰਿਕੁਐਸਟ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਸਰਕੇ ਤੇ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ।